ਗੁੱਡ ਆਫਟਰਨੂਨ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਤੇ ਇੱਥੇ ਆਪਾਂ ਦੁਪਹਿਰ ਦੇ ਟਾਈਮ ਬਣਾ ਰਹੇ ਹਾਂ ਖਿਚੜੀ। ਪਿਛਲਾ ਵਲੌਗ ਤੁਸੀਂ ਦੇਖਿਆ ਹੀ ਹੈ ਕਿ ਆਪਾਂ ਪੇਕਿਆਂ ਦੇ ਵਿੱਚ ਪਹੁੰਚੀਆਂ ਹੋਈਆਂ ਸੀਗੀਆਂ ਤਿੰਨੋਂ ਭੈਣਾਂ, ਤੇ ਮੰਮੀ ਅੱਜ ਮੇਰੇ ਘਰ ਹੈ ਨਹੀਂ। ਸੋ ਮੰਮੀ ਘਰ ਹੈ ਨਹੀਂ, ਇਸ ਕਰਕੇ ਆਪਣੇ ਆਪ ਬਣਾਉਣਾ ਖਾਣਾ ਚੱਲ ਰਿਹਾ ਤਿੰਨੋਂ ਭੈਣਾਂ ਦਾ। ਤੇ ਸਵੇਰ ਦਾ ਰੋਟੀ ਪਾਣੀ ਨਿਬੇੜ ਕੇ ਆਪਾਂ ਫਿਰ ਗੱਲਾਂ ਬਾਤਾਂ ਲੱਗ ਗਈਆਂ ਸੀਗੀਆਂ। ਇੱਥੇ ਦੁਪਹਿਰ ਹੋ ਚੁੱਕੀ ਆ ਤੇ ਦੁਪਹਿਰ ਦੇ ਟਾਈਮ ਜੇਕਰ ਮੰਮੀ ਘਰ ਹੁੰਦੇ, ਫੇਰ ਆਪਾਂ ਖਾਣੇ ਸੀਗੇ ਕੜ੍ਹੀ ਚਾਵਲ, ਤੇ ਜਦੋਂ ਬਣਾ ਕੇ ਖਾਣਾ ਪੈ ਰਿਹਾ ਖਾਣਾ, ਫੇਰ ਆਪਾਂ ਬਣਾ ਲਈ ਹੈ ਖਿਚੜੀ। ਖਿਚੜੀ ਬਣ ਰਹੀ ਸੀਗੀ ਇੱਥੇ, ਤਿੰਨੋਂ ਭੈਣਾਂ ਕਿਚਨ ਦੇ ਵਿੱਚ ਸੀਗੀਆਂ, ਨਾਲੇ ਗੱਲਾਂ ਬਾਤਾਂ ਚੱਲ ਰਹੀਆਂ ਨੇ, ਨਾਲੇ ਬਣ ਰਹੀ ਹੈ ਸਾਡੀ ਖਿਚੜੀ।
ਖਿਚੜੀ ਮੈਂ ਰੱਖ ਦਿੱਤੀ ਹੈ। ਆਪਾਂ ਹੁਣ ਕੱਟਦੇ ਹਾਂ ਪਿਆਜ਼ ਤੜਕਾ ਲਗਾਉਣ ਲਈ। ਤੜਕਾ ਲਗਾਵਾਂਗੇ ਆਪਾਂ ਪਿਆਜ਼, ਹਰੀਆਂ ਮਿਰਚਾਂ ਦਾ। ਅਦਰਕ ਨਹੀਂ ਪਾਉਂਦੇ ਆਪਾਂ, ਅਦਰਕ ਥੋੜ੍ਹਾ ਜਿਹਾ ਗਰਮ ਹੋ ਜਾਂਦਾ। ਸੋ ਸਿੰਪਲ ਜਿਹੀ ਖਿਚੜੀ ਬਣਾ ਕੇ ਖਾਵਾਂਗੇ ਤੜਕੇ ਸ਼ੜਕੇ ਲਗਾ ਕੇ। ਰਾਤ ਇੰਨਾ ਹੈਵੀ ਖਾਣਾ ਖਾਇਆ ਨਾ, ਦਿਲ ਹੀ ਨਹੀਂ ਕਰਿਆ ਹੈਗਾ ਸਵੇਰੇ ਵੀ ਇੰਨਾ ਖਾਣਾ ਖਾਣ ਨੂੰ। ਹੁਣ ਵੀ ਨਾ ਸਿੰਪਲ ਜਿਹਾ ਖਾਣਾ ਖਾਣ ਨੂੰ ਹੀ ਦਿਲ ਕਰ ਰਿਹਾ ਸੀਗਾ। ਮੈਂ ਕਿਹਾ ਚਲੋ ਖਿਚੜੀ ਬਣਾ ਕੇ ਖਾਂਦੇ ਹਾਂ ਆਪਾਂ। ਮੰਮੀ ਤੋਂ ਬਗੈਰ ਵੀ ਨਾ ਘਰ ਸੁੰਨਾ ਸੁੰਨਾ ਜਿਹਾ ਲੱਗ ਰਿਹਾ, ਦਿਲ ਨਹੀਂ ਲੱਗਦਾ ਮੰਮੀ ਤੋਂ ਬਗੈਰ ਘਰੇ। ਚੱਲ ਇੰਨਾ ਕੁ ਵੀ ਸ਼ੁਕਰ ਹੈ ਨਾ, ਤਿੰਨੋਂ ਭੈਣਾਂ ਇਕੱਠੀਆਂ ਹੋਈਆਂ ਵੀ ਅਸੀਂ। ਉੱਧਰ ਰੌਣਕਾਂ ਲੱਗੀਆਂ ਹੋਈਆਂ ਸਾਡੇ, ਸਾਰੇ ਬੈਠੇ ਨੇ ਇਕੱਠੇ ਹੋ ਕੇ, ਪਰ ਆਪਾਂ ਖਿਚੜੀ ਬਣਾ ਕੇ ਖਾ ਕੇ ਫਿਰ ਜਾਵਾਂਗੇ ਉੱਧਰ।
ਖਿਚੜੀ ਬਣਾ ਕੇ ਖਾਣ ਤੋਂ ਬਾਅਦ ਲੱਗ ਗਈ ਹਾਂ ਮੈਂ ਬਰਤਨ ਸਾਫ਼ ਕਰਨ, ਤੇ ਨਾਲ ਨਾਲ ਚੱਲ ਰਹੀਆਂ ਨੇ ਮਾਸੀ ਭਾਣਜੇ ਦੀਆਂ ਗੱਲਾਂ ਬਾਤਾਂ। ਇਹ ਨਾ ਤੁਸੀਂ ਕਹੋ ਕਿ ਮੈਂ ਹੈ ਨਾ ਬੱਚੇ ਤੋਂ ਬਰਤਨ ਸਾਫ਼ ਕਰਵਾ ਰਹੀ ਹਾਂ, ਇਹ ਮਾਸੀ ਭਾਣਜੇ ਦਾ ਪਿਆਰ ਹੈ। ਮੈਂ ਬਰਤਨ ਸਾਫ਼ ਕਰਦੀ ਸੀਗੀ, ਮੈਂ ਫਤਿਹ ਨੂੰ ਉਂਝ ਹੱਸਣ ਲੱਗ ਗਈ, ਮੈਂ ਕਿਹਾ ਮੇਰੇ ਨਾਲ ਕੰਮ ਕਰਵਾ, ਤੇ ਵਿਚਾਰਾ ਨਾ ਇੱਕ ਵਾਰੀ ਕਹਿਣ 'ਤੇ ਹੀ ਬਰਤਨ ਧੋਣ ਲੱਗ ਗਿਆ। ਫਿਰ ਮੈਂ ਇਹਨੂੰ ਰੋਕਿਆ ਵੀ ਹੈ, ਪਰ ਨਹੀਂ ਰੁਕਿਆ ਹੈ ਨਾ। ਬੱਚਿਆਂ ਦੇ ਇਹੀ ਹੁੰਦਾ, ਮੂਡ ਹੁੰਦਾ ਕੰਮ ਕਰਨ ਦਾ। ਇਹਦਾ ਮਨ ਸੀਗਾ ਮੇਰੇ ਨਾਲ ਬਰਤਨ ਵਾਸ਼ ਕਰਵਾਉਣ ਦਾ ਤੇ ਨਾਲ ਗੱਲਾਂ ਬਾਤਾਂ ਕਰਨ ਦਾ। ਬਰਤਨ ਸਾਫ਼ ਕਰਨ ਤੋਂ ਬਾਅਦ ਮੈਂ ਸੋ ਗਈ ਸੀਗੀ। ਥੋੜ੍ਹਾ ਥੋੜ੍ਹਾ ਟਾਈਮ ਸਾਰੇ ਜਣੇ ਸੋ ਗਏ ਤੇ ਇੱਥੇ ਫਿਰ ਉੱਠ ਕੇ ਮੈਂ ਲਗਵਾਉਣ ਲੱਗ ਗਈ ਸੀਗੀ ਤੇਲ। ਕੱਲ੍ਹ ਮੈਂ ਆਪਣੇ ਵਾਲ ਧੋ ਕੇ ਆਈ ਸੀ, ਰੁੱਖੇ ਰੁੱਖੇ ਜਿਹੇ ਵਾਲ ਨਾ, ਸਿਰ ਰਾਤ ਦਾ ਭਾਰੀ ਭਾਰੀ ਹੋਇਆ ਪਿਆ, ਕਿਉਂਕਿ ਰਾਤੀ ਆਪਾਂ ਸੋਏ ਨਹੀਂ, ਬਿਲਕੁਲ ਨਹੀਂ ਨੀਂਦ ਪੂਰੀ ਹੋਈ ਹੈਗੀ। ਸਵੇਰ ਦੇ ਟਾਈਮ ਹੀ ਸੋਏ ਹਾਂ, ਥੋੜ੍ਹਾ ਜਿਹਾ ਟਾਈਮ ਸੋਏ, ਉਸ ਤੋਂ ਬਾਅਦ ਫਿਰ ਜਲਦੀ ਉੱਠਣਾ ਪੈ ਗਿਆ ਸੀ। ਸੋ ਇਸ ਕਰਕੇ ਸਿਰ ਭਾਰੀ ਭਾਰੀ ਹੋ ਰਿਹਾ ਸੀ। ਮੈਂ ਕਿਹਾ ਚਲੋ ਆਪਣੀ ਸਿਸਟਰ ਤੋਂ ਤੇਲ ਲਗਵਾ ਲੈਂਦੀ ਹਾਂ। ਤੇ ਇੱਥੇ ਮੇਰੇ ਜੀਜੂ ਆ ਗਏ ਸੀਗੇ, ਉਹ ਪਤਾ ਨਹੀਂ ਕੀ ਕਹਿ ਕੇ ਹੱਸਦੇ ਸੀਗੇ ਸਾਨੂੰ, ਤੇ ਫਿਰ ਹਾਸੀ ਮਜ਼ਾਕ ਚੱਲ ਰਿਹਾ ਸੀਗਾ ਨਾਲ ਨਾਲ। ਤੇ ਉਸ ਤੋਂ ਬਾਅਦ ਬਸ ਹੁਣ ਤਿਆਰੀ ਕਰ ਲੈਂਦੇ ਆ ਵਾਪਿਸ ਘਰ ਆਉਣ ਦੀ। ਮੰਮੀ ਮੇਰੇ ਇਸ ਟਾਈਮ ਆ ਗਏ ਸੀਗੇ, ਮੰਮੀ ਆ ਕੇ ਚਾਹ ਬਣਾ ਰਹੇ ਸੀ ਤੇ ਉਸ ਤੋਂ ਬਾਅਦ ਆਪਾਂ ਹੁਣ ਤਿਆਰੀ ਕਰਦੇ ਹਾਂ ਜਾਣ ਦੀ।
ਸ਼ਾਮ ਦਾ ਹੋ ਚੁੱਕਿਆ ਏ ਟਾਈਮ ਤੇ ਸਾਰੇ ਜਣੇ ਨਾ ਹੁਣ ਜਾਣ ਲੱਗੇ ਨੇ। ਮੈਂ ਵੀ ਰੈਡੀ ਹੋ ਗਈ। ਰੈਡੀ ਹੋ ਕੇ ਮੈਂ ਕਿਹਾ ਪਹਿਲਾਂ ਨਾ ਛੱਤ ਤੇ ਚੱਲੀ ਆ। ਹਾਂ, ਆ ਜਾ। ਤੂੰ ਫੋਨ ਲੈ ਕੇ ਕਿੱਥੇ ਲੰਘ ਗਿਆ ਸੀ ਮੇਰਾ? ਆਪਾਂ ਦੇਖਣ ਆਏ ਆ ਇੱਥੇ ਆੜੂ। ਆੜੂ ਪੱਕ ਰਹੇ ਨੇ ਆਪਣੇ। ਮੈਂ ਕਿਹਾ ਇੱਕ ਅੱਧਾ ਖਾ ਲੈਂਦੇ ਆ, ਟੇਸਟ ਕਰ ਲੈਂਦੇ ਆ। ਇਹ ਦੇਖੋ, ਭਰਿਆ ਪਿਆ ਆੜੂ ਸਾਡਾ, ਕਿੰਨਾ ਫਲ ਆਇਆ ਹੋਇਆ, ਪਰ ਹਜੇ ਨਾ ਅੱਧ ਕੱਚੇ ਨੇ। ਨਾ ਪੁੱਤ, ਹਜੇ ਕੱਚੇ ਨਾ ਤੋੜੀਂ, ਦੇਖ ਦੇਖ ਕੇ ਤੋੜਾਂਗੇ ਆਪਾਂ, ਠੀਕ ਹੈ? ਤੇ ਫਲ ਬਹੁਤ ਆਇਆ ਹੋਇਆ, ਕੋਸ਼ਿਸ਼ ਕਰਦੇ ਆ ਤੋੜਨ ਦੀ। ਸਵੇਰ ਦੇ ਸਾਨੂੰ ਨਹੀਂ, ਉਹ ਸ਼ੌਪ ਤੇ ਜਾਏਂਗੇ ਹਜੇ। ਕੋਈ ਨਹੀਂ, ਇਸ ਚੋਂ ਕੱਢ ਕੇ ਫਿਰ ਸ਼ੌਪ ਤੇ ਦੇ ਦਾਂਗੇ, ਉੱਥੇ ਰੁਕਣਾ। ਸਵੇਰ ਦੇ ਸਾਨੂੰ ਇੰਨਾ ਟਾਈਮ ਹੀ ਨਹੀਂ ਲੱਗਿਆ ਹੈਗਾ ਵੀ ਛੱਤ ਤੇ ਜਾਂਦੇ ਜਾਂ ਪਲਾਟ 'ਚ ਗੇੜਾ ਮਾਰਦੇ। ਹੁਣ ਤੋੜ ਕੇ ਇੱਕ ਅੱਧਾ ਖਾ ਲੈਂਦੇ ਆ।
ਅੱਜ ਇੰਨੇ ਬਿਜ਼ੀ ਰਹੇ ਕਿ ਛੱਤ 'ਤੇ ਚੜ੍ਹਨ ਦਾ ਟਾਈਮ ਨਹੀਂ ਲੱਗਿਆ, ਨਾ ਗੈਲਰੀ ਦੇ ਵਿੱਚ ਜਾਣ ਦਾ ਟਾਈਮ ਲੱਗਿਆ, ਕਿਉਂਕਿ ਆਲੂ ਬੁਖਾਰੇ ਅਤੇ ਆੜੂ ਇੰਨੇ ਲੱਗੇ ਹੋਏ ਨੇ ਨਾ, ਤੋੜ ਕੇ ਖਾ ਲੈਂਦੇ। ਚਲੋ, ਅੱਧ ਕੱਚੇ ਜਿਹੇ ਸੀਗੇ ਹਜੇ, ਬਹੁਤ ਫਲ ਆਇਆ ਹੋਇਆ। ਅਤੇ ਮੰਮੀ ਘਰੇ ਨਾ ਹੋਣ ਕਰਕੇ ਬਸ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਹੀ ਨਿਕਲ ਗਿਆ। ਮੰਮੀ ਨੂੰ ਵੀ ਐਮਰਜੈਂਸੀ ਜਾਣਾ ਪੈ ਗਿਆ ਸੀ ਕਿਧਰੇ, ਨਹੀਂ ਤਾਂ ਮੰਮੀ ਚਲੋ ਘਰ ਹੀ ਸੀਗੇ। ਜਾਣਾ ਵੀ ਬਹੁਤ ਜ਼ਰੂਰੀ ਸੀ, ਸਰਦਾਰ ਜੀ ਗਏ ਸੀ ਮੰਮੀ ਨਾਲ। ਅਤੇ ਫਿਰ ਆਪਾਂ ਕੰਮਾਂ ਕਾਰਾਂ ਦੇ ਵਿੱਚ ਹੀ ਲੱਗੇ ਰਹੇ ਅਤੇ ਨਾ ਮੰਮੀ ਤੋਂ ਬਗੈਰ ਇੱਧਰ ਉੱਧਰ ਘੁੰਮਣ ਨੂੰ ਦਿਲ ਕਰਦਾ ਏ। ਅੱਜ ਸਾਡਾ ਨਾ ਤਿੰਨੋਂ ਭੈਣਾਂ ਦਾ ਕੁਛ ਪਲਾਨ ਹੋਰ ਸੀਗਾ, ਉਹ ਸਾਨੂੰ ਕੈਂਸਲ ਕਰਨਾ ਪੈ ਗਿਆ। ਜਦੋਂ ਹੁਣ ਤਿੰਨੋਂ ਭੈਣਾਂ ਇਕੱਠੀਆਂ ਹੋਵਾਂਗੀਆਂ, ਦੁਬਾਰਾ ਸੋਚਾਂਗੇ, ਵਿਚਾਰ ਕਰਾਂਗੇ ਅਤੇ ਫਿਰ ਉਸ ਬਾਰੇ ਤੁਹਾਨੂੰ ਵੀ ਦੱਸਾਂਗੇ। ਚਲੋ ਹੁਣ ਆਪਾਂ ਸ਼ੌਪ 'ਤੇ ਜਾਣਾ ਏ, ਉੱਥੇ ਚੱਲਦੇ ਹਾਂ।
ਅਰਮਾਨ, ਕੁਲਚਾ ਆ ਪੋਕਟ 'ਚ ਪਾ ਲੈ, ਫਿਰ ਖਾਵਾਂਗੇ, ਠੀਕ ਹੈ? ਤੇ ਇਹ ਫਤਿਹ ਨੂੰ ਦੇਣਾ ਇੱਕ ਕੁਲਚਾ। ਉਹ ਬੈਠਿਆ, ਆਣੇਗੇ ਨਹੀਂ। ਜਾ, ਚਾਬੀ ਲੈ ਕੇ ਜਾ ਗੱਡੀ ਕੀ ਹੋਈ। ਡੈਡੀ ਰੱਖਣ ਚੱਲੇ ਆ ਲਸਣ ਸਾਡਾ ਗੱਡੀ 'ਚ। ਬਾਕੀ ਰੱਜੀ ਤਾਂ ਉੱਧਰ ਹੈ। ਅਲੀਜ਼ਾ, ਬਾਏ, ਮੈਂ ਜਾ ਰਹੀ ਹਾਂ। ਬਾਏ ਬਾਏ। ਲੈ ਜਾਂ ਮੈਂ ਅਰਜੁਨ ਨੂੰ ਲੈ ਜਾਂ? क्यों है? चलिए, दोनों जने चलो। ਜਾਣਾ ਨਾ, ਜਾਣਾ ਨਹੀਂ। ਨੀਟੂ, ਆਹ ਕੁਲਚਾ ਕਦ ਨੂੰ ਖਾਏਗਾ? ਕੁਲਚਾ ਕਦ ਨੂੰ ਖਾਏਗਾ ਉਹ? वहाँ ले रहा, अरमान ले रहा। मेरा और इसका दोनों का ही है, ਹੋਰ नहीं मैं किसी ਨੂੰ ਦਵਾਇਆ ਹੈਗਾ। आपके लिए मैंने कुलचा मंगवाया है, अभी दूँ आपको खाने के लिए कि ਗੱਡੀ में बैठ के खाओगे? अच्छा, ठीक है। देखो, मैंने अपना प्रॉमिस पूरा किया ना, आपने काम करवाया था ना मेरे साथ, ठीक है? चलो, अब शॉप पे चलो, फिर वहीं मिलेंगे जाके, ओके?
अरमान लेके आया मम्मी। कितने कुलचे हैं अरमान? दो कुलचे, मेरा और एकम का।
हो जा, जशन गया।
ਕੁਲਚੇ, ਨੰਨੂ ਕੁਲਚੇ ਮੰਗਾ ਲਏ ਮੈਂ। ਜਿਹੜੇ ਮਰਜ਼ੀ ਆ ਦੇਖੋ, ਹੈ ਨਾ? ਤੁਹਾਡੇ ਵਾਲੇ ਸ਼ਹਿਰ ਨਾਲੋਂ ਤੇ ਸਾਡੇ ਕੁਲਚੇ ਚੰਗੇ ਆ। ਕੁਲਚੇ ਇੱਥੋਂ ਦੇ ਬੜੇ ਵਧੀਆ ਲੱਗਦੇ ਆ। ਜਾਂਦੇ ਟਾਈਮ ਮੰਮੀ ਨੇ ਹੁਣ ਕੁਲਚੇ ਲਿਆ ਕੇ ਦਿੱਤੇ ਨੇ, ਹੁਣ ਖਾਵਾਂਗੇ ਆਪਾਂ ਜਾ ਕੇ। ਗੁਰਲੀਨ ਚੱਲ, ਗੁਰਲੀਨ ਚੱਲ, ਚਲੀਏ। ਹੈਂ? ਜਸਲੀਨ ਸੋ ਰਹੀ ਹੋਣੀ ਹੈ। ਹੈ ਓਏ?
पूरी खड़ी है।
ਉਰੀ ਹੈ, ਹੈਂ? दिख नहीं रही है। ओ ਤੀ ਹੈ, ਚਲਿਏ, ਚਲਿਏ।
हाँ, ले ले, जसलीन ले ले।
ਗੁਰਲੀਨ ਨੂੰ ਲੈ ਜਾਂ ਮੈਂ? ਗੁਰਲੀਨ ਨੂੰ ਲੈ ਜਾਈਏ? ਉਹ ਫੁੱਫੜ ਜੀ ਕਹਿ ਰਹੇ ਲੈ ਕੇ ਜਾਏਂਗੇ।
ले जाएंगे।
हैं? क्यों?
तो ਭਾਂਡੇ ਮਾਂਜੇ ਕਰੇਗੀ म्हारे।
ਹਾਏ, ਕਿਉਂ ਮਾਂਜੇ ਕਰੇਗੀ ਭਾਂਡੇ? ਸਕੂਲ ਮੈਂ ਲਾਵਾਂਗੀ ਮੈਂ ਆਪਣੇ ਪੁੱਤ ਨੂੰ, ਉੱਥੇ ਭਾਂਡੇ ਥੋੜੀ ਮੰਜਾਣੇ ਆ, ਹੈ ਨਾ? ਲੱਗਣਾ ਸਕੂਲ 'ਚ। ਚੱਲ ਚਲੇ। ਲੈ ਲੈ। ਉਹਨੂੰ ਦੇ ਲੈ। ਸਨੂਰੇ ਵਾਲਾ ਘਰ ਲੈ ਗਏ, ਹਾਂ ਮੰਮੀ? ਉਰੇ ਪਿਆਜ਼ ਬੜਾ, ਆਪਣੇ ਤੇ ਛੋਟਾ ਛੋਟਾ ਪਿਆਜ਼ ਹੈ ਜਿਹੜਾ ਘਰਾਂ, ਹੈ ਨਾ ਡੈਡੀ? ਫਿਰ ਉਰੇ ਪਿਆਜ਼ ਵਧੀਆ ਹੋ ਗਿਆ ਆਪਣਾ। ਇਹ ਦੇਖੋ, ਇੰਨਾ ਵੱਡਾ ਵੱਡਾ ਪਿਆਜ਼ ਹੋਇਆ ਆਪਣਾ। ਮਿੱਟੀ ਵਧੀਆ ਗਿਰ ਗਈ ਉਰੇ, ਹੈ ਨਾ, ਤਾਂ ਕਰਕੇ ਨਾ ਵਧੀਆ ਹੋ ਗਿਆ ਪਿਆਜ਼। ਹੋਰ?
ਬੈਠੇ ਆ ਨਾ ਹਰ ਟਾਈਮ।
ਹਾਂ, ਬਾਕੀ ਚਲੋ ਕੇਅਰ ਵੀ ਹੈ, ਪਾਣੀ ਵੀ ਟਾਈਮ ਸਿਰ ਮਿਲ ਰਿਹਾ ਨਾ।
ਬਸ।
ਮੰਮੀ ਨੇ ਦੋ ਚਾਦਰਾਂ ਖਰਾਬ ਕਰਤੀਆਂ। ਹੈ ਮੰਮੀ, ਇਹ ਥੈਲੇ ਚੱਕ ਲਿਆਂਦੇ। ਹਾਂ, ਘੱਟ ਪੈਂਦੇ। ਚੱਲ ਫਿਰ ਚਾਦਰਾਂ ਮੈਂ ਪੰਡ ਬੰਨ੍ਹ ਕੇ ਦੇਗੀ ਮੰਮੀ। ਆਪਣੇ ਲਈ ਪਿਆਜ਼ ਪਾਏ ਜਾ ਰਹੇ ਹੈ। ਇਹ ਪਿਆਜ਼ ਪੁੱਟੇ ਸੀਗੇ ਮੰਮੀ ਉਹਨਾਂ ਨੇ। ਦੋਨੋਂ ਜਣੇ ਰਲ ਮਿਲ ਕੇ ਹੁਣ ਪੰਡ ਬੰਨ੍ਹ ਦੋ। ਮੈਂ ਉੱਧਰ ਪਲਾਟ ਕਨੀ ਨਿਗਾਹ ਮਾਰ ਲਾਂ ਇੰਨਾ।
ਛੱਡ ਦੇ ਦੋ ਮੈਂ।
ਹਾਂ। ਗੇਟ ਖੜਕਾ ਲੈ ਮੰਮੀ। ਇਹ ਮੌਸਮ ਇੰਨਾ ਸੋਹਣਾ ਠੰਡਾ ਠੰਡਾ ਹੋ ਗਿਆ। ਆਪਾਂ ਸ਼ੌਪ ਤੇ ਆ ਗਏ ਸੀਗੇ ਇੱਥੇ। ਬੈਲ ਮਾਰ ਦੋ। ਅੱਛਾ, ਲੌਕ ਲੱਗ ਰਿਹਾ। ਹਾਂ ਮੰਮੀ, ਉਹ ਥੈਲੇ ਪਏ ਤਾਂ ਹੈਗੇ ਆ। ਮੰਮੀ ਨੇ ਪਿਆਜ਼ ਪਾਣੇ ਨੇ ਮੇਰੀ ਸਿਸਟਰ ਲਈ। ਥੈਲੇ ਘਰ ਤੋਂ ਲੈ ਕੇ ਨਹੀਂ ਆਏ ਹੈਗੇ, ਕਹਿੰਦੇ ਥੈਲੇ 'ਚ ਥੋੜ੍ਹੇ ਥੋੜ੍ਹੇ ਪਿਆਜ਼ ਆਣੇ ਨੇ। ਬੈੱਡ ਸ਼ੀਟ ਲੈ ਕੇ ਆਏ ਸੀਗੇ ਮੰਮੀ ਪੁਰਾਣੀਆਂ, ਕਹਿੰਦੇ ਉਹਦੇ ਵਿੱਚ ਨਾ ਕਾਫੀ ਸਾਰੇ ਪਿਆਜ਼ ਆ ਜਾਣੇ ਆ। ਡੈਡੀ ਕਹਿੰਦੇ ਥੈਲਿਆਂ 'ਚ ਪਾ ਕੇ ਦੋ ਫਿਰ। ਮੰਮੀ, ਘੀਏ ਲੱਗ ਰਹੇ ਆ ਕਿ ਨਹੀਂ?
ਹੈਂ? ਮੈਂ ਲੱਭ ਲਵਾਂ ਆਪਣੇ ਆਪ, ਕੋਈ ਨਹੀਂ। ਇੱਧਰ ਨਾ ਪਲਾਟ ਦੇ ਵਿੱਚ ਵੜਨਾ ਵੀ ਬਹੁਤ ਔਖਾ, ਤਾਰ ਲੱਗੀ ਹੋਈ ਆ, ਅੱਧੇ ਤਾਂ ਕੱਪੜੇ ਫਟ ਜਾਣੇ ਨੇ। ਇਹਨੂੰ ਭੇਜ ਦੇ ਆਪਣੇ ਜੀਜੇ ਨੂੰ। ਹੈਂ? ਉਹ ਸਾਰੇ ਉੱਥੇ ਖੜ੍ਹੇ ਹੱਸਦੇ ਨੇ, ਕਿਉਂਕਿ ਜੀ ਇਹ ਮੇਰਾ ਪਲਾਟ ਹੈ, ਮੈਂ ਆਪਣੇ ਪਲਾਟ 'ਚ ਘੀਏ ਜੋ ਮੰਮੀ ਉਹਨਾਂ ਨੇ ਲਗਾਏ ਹੋਏ ਨੇ ਨਾ, ਘੀਆ ਲੈ ਕੇ ਜਾਣਾ। ਸਾਰੇ ਹੱਸਦੇ ਨੇ ਕਿ ਉਹ ਦੇਖੋ, ਉਹ ਘੀਏ ਲੱਭਦੀ ਫਿਰਦੀ ਹੈ। ਘਰ ਦੀ ਘੀਆ ਜਿਹੜੀ ਹੁੰਦੀ ਹੈ ਨਾ, ਉਹਦੀ ਰੀਸ ਨਹੀਂ ਹੁੰਦੀ ਹੈਗੀ। ਹੁਣ ਜੇ ਮੁੱਲ ਲੈ ਕੇ ਦੇਖੋ, 10-20 ਰੁਪਏ ਦੀ ਆਪਾਂ ਸਬਜ਼ੀ ਬਣਾਉਂਦੇ ਹਾਂ, ਪਰ ਉਹ ਟੇਸਟ ਨਹੀਂ ਮਿਲਦਾ ਹੈਗਾ ਜੋ ਘਰ ਦੀ ਫਰੈਸ਼ ਘੀਆ ਖਾ ਕੇ ਟੇਸਟ ਮਿਲਣਾ ਆਪਾਂ ਨੂੰ। ਬਾਕੀ ਇਹ ਬੇਲ ਦੇਖੋ ਤੋਰੀਆਂ ਦੀ ਹੈ, ਇਹ ਤੋਰੀ ਵੀ ਲੱਗ ਰਹੀ ਹੈ, ਇਹ ਦੇਖੋ। ਚਲੋ ਵਧੀਆ, ਨੈਕਸਟ ਗੇੜੇ ਤੱਕ ਆਹ ਲੱਗ ਰਹੇ ਨੇ ਘੀਆ ਦੇਖੋ, ਹੈ ਨਾ, ਛੋਟੇ ਨੇ ਪਰ ਨੈਕਸਟ ਗੇੜੇ ਤੱਕ ਤਾਂ ਹੋਰ ਘੀਏ ਵਾਧੂ ਹੋ ਜਾਣੇ ਨੇ। ਹਜੇ ਸਟਾਰਟਿੰਗ 'ਚ ਹੁਣ ਹੀ ਲੱਗਣ ਲੱਗੇ ਨੇ ਨਾ ਕੁਛ। ਮੰਮੀ ਉਹਨਾਂ ਨੇ ਕੱਲ੍ਹ ਪਰਸੋਂ ਬਣਾ ਲਏ ਘੀਆ। ਇੱਕ ਇਹ ਘੀਆ ਲੱਗ ਰਿਹਾ ਦੇਖੋ, ਉਹ ਲੱਗ ਰਿਹਾ। ਮੰਮੀ ਡੈਡੀ ਵਿਚਾਰੇ ਖੇਚਲਾਂ ਕਰੀ ਜਾਂਦੇ ਨੇ ਇੱਥੇ ਬੈਠੇ, ਕੰਮ ਲਗਾ ਰੱਖਿਆ ਸੀ ਮੰਮੀ ਡੈਡੀ ਨੂੰ। ਸਾਰਾ ਦਿਨ ਬਿਜੀ ਰਹਿੰਦੇ ਨੇ ਵਿਚਾਰੇ ਉਹ ਇੱਥੇ ਵੀ। ਬਈ ਹੱਸਣੇ ਕੀ ਸੌ ਬਾਤਾਂ, ਇੱਕ ਹਿੱਸਾ ਦੇ ਦਿਓ ਮੰਮੀ। ਪਹਿਲਾਂ ਮੈਂ ਊਂ ਹੱਸ ਰਹੀ ਥੀ। ਹੈਂ? ਹਾਂ, ਮੈਂ ਹੱਸ ਰਹੀ ਥੀ ਮੰਮੀ। ਮੈਂ ਕਿਹਾ ਐਤਕੀਂ ਮੈਨੂੰ ਦੋ ਹਿੱਸੇ ਦਿਓ, ਇੱਕ ਘਰ ਵਾਲਾ ਹਿੱਸਾ, ਇੱਕ ਬਾਹਰ ਵਾਲਾ ਤਾਂ ਚੱਲ ਹੈ ਹੀ ਹੈ। ਹੈਂ? ਤਾਂ ਹੀ ਕਹਿ ਰਹੀ ਹਾਂ ਮੈਂ, ਸਾਰਿਆਂ ਨੂੰ ਵੰਡ ਕੇ ਦੇ ਦਿਓ। ਕਿਧਰ ਹੀ ਕਹਾ ਵੀ ਹਾਂ, ਸਾਰੇ ਆਪਣੇ ਆਪ ਲੈ ਗਈ। ਤਾਂ ਹੀ ਕਹਿ ਰਹੀ ਹਾਂ ਡੈਡੀ ਵੀ ਸਾਰਿਆਂ ਨੂੰ ਵੰਡ ਕੇ ਦੇ ਦਿਓ। ਚੱਲ ਹੈਗੇ ਆ ਨਾ, ਹਾਂ ਦੇ ਦਿਓ ਇਹਨੂੰ, ਰੱਜੀ ਨੂੰ ਵੀ ਦੇ ਦਿਓ। ਕਿਤੇ ਰੱਜੀ ਕਹੇ ਮੈਨੂੰ ਨਹੀਂ ਦਏ ਹੈਗੇ। ਹੈਂ? ਲੈ ਜੀ।
मैं अपना कुलचा खा लिया।
ਖਾ ਲਾਂਗੇ ਕੁਲਚਾ ਓਏ, ਹੁਣ ਤਾਂ ਜਾਣ ਲੱਗ ਰਹੇ ਆ ਸਾਰੇ।
लाई ਬਣ ਗਈ।
ਨਹੀਂ, ਨੇਰੀ ਤਾਂ ਵੈਸੇ ਠੰਡਾ ਹੀ ਰਹੇਗਾ ਜ਼ਿਆਦਾ, ਹੈ ਨਾ? ਪੈ ਰਿਹਾ ਮੀਂਹ ਹੈ। ਚਲੋ ਫਿਰ।
ਕੋਈ ਚੱਕਰ ਨਹੀਂ, ਬਾਰੇ ਬਾਅਦ ਨੂੰ ਹੋ ਗਈ।
ਫਿਰ ਉਰੇ ਨੂੰ ਹੀ ਨਿਕਲੋ।
ਟੋਲ ਬਚੇਗਾ।
ਟੋਲ ਟੈਕਸ ਬਚ ਜਾਏਗਾ, ਵਿੱਚ ਨੂੰ ਨਿਕਲ ਜਾਓ।
ਇੱਕ ਪਿੰਡ ਆਵਾ ਵਿੱਚ।
ਰੱਖੇ ਹੈ, ਤੁਸੀਂ ਲੈ ਨਹੀਂ ਰਹੇ ਪਿਆਜ਼? ਰੱਖ ਲੈ, ਚੱਲ ਠੀਕ ਹੈ।
इसको तो हम बढ़ा लेंगे गड्डी में।
ਚੱਲ ਚਲੋ ਫਿਰ ਫਤਿਹ। ਹੈਂ? ਖਾ ਲਿਆ ਕੁਲਚਾ ਆਪਨੇ? ਹੈਂ? ਮੇਰੇ ਪੁੱਤ ਨੇ ਖਾ ਲਿਆ ਕੁਲਚਾ? ਹੈਂ?
ਉਹ ਉੱਥੇ ਖੜੀ ਹੈ ਗੇਟ ਕੋਲ।
ਚੱਲ, ਚੱਲ ਠੀਕ ਹੈ। ਚਲੋ ਚਲੀਏ, ਦੁਬਾਰਾ ਛੇਤੀ ਮਾਰੀ ਗੇੜਾ, ਇਕੱਠੇ ਮਿਲेंगे ਫਿਰ। ਦੇ ਕੱਲ੍ਹ ਦੀ ਇੰਨੀ ਮੌਜ ਮਸਤੀ ਕਰ ਰਹੇ ਆ, ਪਰ ਜਿਹੜਾ ਇਹ ਜਾਣ ਵਾਲਾ ਟਾਈਮ ਹੈ ਨਾ, ਦਿਲ ਨਹੀਂ ਕਰਦਾ ਫਿਰ ਜਾਣ ਨੂੰ। ਜਪ, ਜਪ ਜੀ ਸੋ ਗਈ। ਹਾਏ, ਮੈਂ ਗੱਡੀ 'ਚ ਨਜ਼ਰੂਏ ਰੱਖੇ ਵੇ ਤੇ ਜੀ। ਅੱਗੇ ਰੱਖੇ, ਅਰਮਾਨ, ਕੱਲ੍ਹ ਨਜ਼ਰੀਏ ਰੱਖੇ ਤੇ, ਕਿੱਥੇ ਰੱਖੇ ਤਾਂ ਲਿਫਾਫਾ ਛੋਟਾ ਜਿਹਾ? ਦੇ ਉਹ ਇਹਨੂੰ ਬੰਨੋ ਇਸਕੇ ਕੁੜੀ ਕੇ। ਦੋ ਵਾਰੀ ਰਹਿ ਗਏ। ਬੰਨੋ, ਬੰਨੋ, ਛੇਤੀ ਕਰੋ। ਬੰਨ੍ਹ ਕੇ ਦੇ ਦੋ।
ਚੱਲ ਥੋੜੀ ਜਾਓ।
ਜਪ ਜੀ ਨੂੰ ਛੱਡ ਜੋ ਰਹੀ।
ਹੱਡੀ ਬਲੌਗਰ। ਜਾਓ। ਪਤਾ ਹੱਡੀ ਬਲੌਗਰ। और हम तो आपको दूध ਦਾਧ ਪਿਲਾ देंगे मेरे ਜਪ ਜੀ ਨੂੰ।
ਅਰਮਾਨ।
फ्री का पाउडर, फ्री का पाउडर। ਫਤਿਹ ਬੈਠਿਆ। ਵਾਹ, ਮੇਰੀ।